ਕਿੰਨਾ ਕੁ ਸਮਾਨ ਆ ਸਰ ਇਹ 'ਚ?
1 ਕਿਲੋ ਤੇ
50। ਮੂੰਹ ਤੋਂ ਬਾਹਰ ਕੱਢ ਕੇ ਕਰ ਲੈਂਦੇ ਆ। ਜਨਾਬ, ਤੁਸੀਂ ਨਸ਼ਾ ਤਸਕਰਾਂ ਨੂੰ ਤੇ ਇੱਕ ਚੋਰੀ ਦੇ ਗੈਂਗ ਨੂੰ ਕਾਬੂ ਕੀਤਾ ਹੈ ਸਰ, ਕਿੰਨੇ ਮੈਂਬਰ ਜਿਹੜੇ ਹੈਗੇ ਆ ਚੋਰੀ ਕਰਨ ਵਾਲੇ ਤੇ ਜਿਹੜੇ ਨਸ਼ਾ ਤਸਕਰਾਂ ਦਾ ਗਰੋਹ ਹੈਗਾ ਸਰ, ਇਹਨਾਂ ਵਿੱਚ ਕੀ ਬਰਾਮਦ ਕੀਤਾ ਸਰ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਜਲੰਧਰ ਦਿਹਾਤੀ ਪੁਲਿਸ ਵੱਲੋਂ, ਉਦੋਂ ਇਹਨੂੰ ਸਫਲਤਾ ਮਿਲੀ ਹੈਗੀ ਆ, ਜਦੋਂ ਸਾਡੇ ਫਿਲੌਰ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਦੀ ਟੀਮ ਵੱਲੋਂ ਤਿੰਨ ਜਿਹੜੇ ਨਸ਼ਾ ਤਸਕਰ ਤੇ ਚੋਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ 1 ਕਿਲੋ 50 ਗ੍ਰਾਮ ਚਰਸ ਬਰਾਮਦ ਕੀਤੀ ਗਈ ਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ। ਇੱਥੇ ਮੈਂ ਇਹ ਦੱਸਣਾ ਵੀ ਜ਼ਰੂਰੀ ਸਮਝਦਾ ਕਿ ਮੋਟਰਸਾਈਕਲ ਸ਼ਨੀ ਮੰਦਿਰ ਤੋਂ ਚੋਰੀ ਹੋਇਆ ਸੀ ਤੇ ਇਹਨੂੰ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਉਹ ਰਿਕਵਰ ਕਰ ਲਿਆ ਗਿਆ ਹੈ।
ਜੀ, ਤੇ ਸਰ ਬੇਸਿਕਲੀ ਰਹਿਣ ਵਾਲੇ ਕਿੱਥੇ ਦੇ ਹੈਗੇ ਆ? ਜਿਹੜੀ ਔਰਤ ਹੈਗੀ ਉਹ ਕਿੱਥੋਂ ਰਹਿਣ ਵਾਲੀ ਹੈਗੀ?
ਉਹ ਬਿਹਾਰ ਦੀ ਰਹਿਣ ਵਾਲੀ ਆ ਤੇ ਇਸ ਸਮੇਂ ਜਿਹੜੀ ਆ ਲੋਕਲ ਜਿਹੜੀ ਫਿਲੌਰ ਰਹਿ ਰਹੀ ਹੈਗੀ ਸ਼ਹਿਰ ਦੇ ਵਿੱਚ। ਤੇ ਇਹਦੇ ਨਾਲ ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਕੰਮ ਕਰਦਾ ਸੀ, ਉਹ ਵੀ ਲੋਕਲ ਇੱਥੇ ਦਾ ਹੀ ਰਹਿਣ ਵਾਲਾ ਹੈਗਾ ਫਿਲੌਰ ਦਾ ਜੀ।
ਤੇ ਸਰ, ਜਿਹੜੇ ਚੋਰ ਕਾਬੂ ਕੀਤੇ ਸਰ ਉਹ?
ਚੋਰ ਜਿਹੜਾ ਉਹ ਵੀ ਲੋਕਲ ਇੱਥੇ ਦਾ ਹੀ ਰਹਿਣ ਵਾਲਾ ਹੈਗਾ।
ਠੀਕ ਆ। ਜਿਹੜੀ ਇਹ ਚਰਸ ਸਰ ਬਰਾਮਦ ਕੀਤੀ, ਇਹਦੀ ਮਾਰਕੀਟ ਵੈਲਿਊ ਕਿੰਨੀ ਕੁ ਹੋ ਸਕਦੀ ਇਹਦੀ?
ਇਹਦੀ ਕਰੀਬ 1.25 ਲੱਖ ਰੁਪਇਆ, 1,20-25 ਹਜ਼ਾਰ ਰੁਪਇਆ ਜਿਹੜਾ ਹੈਗਾ ਉਹਦੀ ਮਾਰਕੀਟ ਵੈਲਿਊ ਹੈਗੀ ਹੈ।
ਠੀਕ ਆ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਕੋਈ?
ਇਹਨਾਂ ਦੇ ਆਲਰੇਡੀ ਇੱਕ ਮੁਕੱਦਮਾ ਪਹਿਲਾਂ ਵੀ ਦਰਜ ਸੀ ਤੇ ਦੂਸਰਾ ਮੁਕੱਦਮਾ ਦਰਜ ਕੀਤਾ ਗਿਆ।
ਇਹ ਤਿੰਨੇ ਜਿਹੜੇ ਇੱਕੋ ਗਰੋਹ ਦੇ ਮੈਂਬਰ ਹੈ?
ਹਾਂ, ਇੱਕੋ ਹੀ ਗਰੋਹ ਦੇ ਮੈਂਬਰ ਆ, ਨਸ਼ਾ ਤਸਕਰੀ ਵੀ ਕਰਦੇ ਸੀ ਤੇ ਚੋਰੀਆਂ ਦੇ ਵਿੱਚ ਵੀ ਇਹਨਾਂ ਦਾ ਰੋਲ ਸੀ।
ਠੀਕ ਹੈ, thank you.